ਜ਼ਿੰਦਗੀ ਹਰ ਮੋੜ ਤੇ ਕੁਝ ਨਾ ਕੁਝ ਸਿਖਾਉਂਦੀ ਰਹਿੰਦੀ ਏ, ਪਰ ਬਹੁਤੇ ਥੋੜ੍ਹੇ ਲੋਕ ਹੁੰਦੇ ਨੇ ਜਿਹੜੇ ਇਸ ਤੋਂ ਸਿੱਖਿਆ ਲੈਂਦੇ ਨੇ। ਜਿਵੇਂ ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਗਰੀਬ ਕੁੜੀ ਬੈਠੀ ਕੂੜੇ ਵਿੱਚੋਂ ਖਾਣੇ ਵਾਲੀਆਂ ਚੀਜ਼ਾਂ ਚੱਕ ਕੇ ਖਾ ਰਹੀ ਏ। ਇਸ ਦੇ ਕੋਲ ਖੜਾ ਵਿਅਕਤੀ ਇਸ ਦੀ ਵੀਡੀਓ ਤਾਂ ਬਣਾ ਰਿਹਾ ਏ, ਪਰ ਇਸ ਨੂੰ ਰੋਕ ਕੇ ਕੁਝ ਚੰਗਾ ਖਾਣ ਨੂੰ ਲੈ ਕੇ ਨਹੀਂ ਦੇ ਸਕਿਆ। ਸੋ ਇੱਕ ਪਾਸੇ ਉਹ ਲੋਕ ਨੇ ਜੋ ਮਹਿੰਗੀਆਂ ਤੋਂ ਮਹਿੰਗੀਆਂ ਚੀਜ਼ਾਂ ਖਾ ਕੇ ਜਾਂ ਪੂਰੇ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂ ਕੇ ਵੀ ਕਹਿ ਦਿੰਦੇ ਨੇ ਕਿ ਸਵਾਦ ਨਹੀਂ ਆਇਆ ਜਾਂ ਸਾਨੂੰ ਰੱਬ ਨੇ ਕੁਝ ਨਹੀਂ ਦਿੱਤਾ। ਉੱਥੇ ਹੀ ਦੂਜੇ ਪਾਸੇ ਇਹੋ ਜਿਹੇ ਗਰੀਬ ਤੇ ਲਾਚਾਰ ਲੋਕ ਵੀ ਨੇ ਜਿਨ੍ਹਾਂ ਕੋਲ ਨਾ ਕੁਝ ਖਾਣ ਨੂੰ ਏ ਤੇ ਨਾ ਰਹਿਣ ਨੂੰ ਸਿਰ ਤੇ ਛੱਤ ਏ। ਅਕਸਰ ਹੀ ਅਸੀਂ ਲੋਕ ਆਪਣੀ ਬੱਲੇ-ਬੱਲੇ ਕਰਵਾਉਣ ਜਾਂ ਲੋਕਾਂ ਨੂੰ ਆਪਣੀ ਹੈਸੀਅਤ ਦਿਖਾਉਣ ਲਈ ਵਿਆਹਾਂ ਜਾਂ ਪਾਰਟੀਆਂ ਵਿੱਚ ਪੈਸਾ ਤੇ ਖਾਣਾ ਬਹੁਤ ਖਰਾਬ ਕਰਦੇ ਹਾਂ, ਪਰ ਇਹਨਾਂ ਲੋਕਾਂ ਦਾ ਢਿੱਡ ਭਰ ਕੇ ਆਪਣੇ ਬੱਚਿਆਂ ਲਈ ਇਹਨਾਂ ਤੋਂ ਦੁਆਵਾਂ ਨਹੀਂ ਲੈ ਸਕਦੇ। ਸੋ ਹਰ ਕਿਸੇ ਦੀ ਆਪੋ ਆਪਣੀ ਸੋਚ ਹੁੰਦੀ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।